ਕਰ ਰਹੇ ਨੇ ਤੇ ਪਰਿਵਾਰ ਜਿਹੜਾ ਹੈਗਾ, ਇਸ ਵਕਤ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਆਖਿਰਕਾਰ ਜਸ਼ਨ ਦਾ ਮਾਹੌਲ ਜਿਹੜਾ ਹੈ ਪੂਰੇ ਤਰੀਕੇ
ਚਲੋ ਸਾਹਿਬ, ਅੱਜ ਜਿੱਤ ਹਾਸਲ ਹੋ ਰਹੀ ਹੈ, ਕੀ ਕਹਿਣਾ ਚਾਹੋਗੇ ਜਿਹੜੀ ਜਿੱਤ ਹਾਸਲ ਹੋਈ?
ਦੇਖੋ, ਜਿਹੜੀ ਇਹ ਜਿੱਤ ਆ ਇੱਥੋਂ ਦੇ ਹਰ ਵਰਕਰ ਦੀ, ਬਰਨਾਲਾ ਦੇ ਹਰ ਇਲਾਕੇ ਦੇ ਹਰ ਜਿਹੜੇ ਵੋਟਰ ਦੀ ਜਿੱਤ ਹੈ, ਜਿਨ੍ਹਾਂ ਨੇ ਮੇਰੇ ਤੇ ਇੰਨਾ ਵੱਡਾ ਭਰੋਸਾ ਪ੍ਰਗਟ ਕੀਤਾ। ਇੱਥੋਂ ਦੇ ਜਿਹੜਾ ਹਰ ਵਰਕਰ ਹੈ, ਚਾਹੇ ਸਾਡੇ ਲੋਕਲ ਆਗੂ ਨੇ, ਚਾਹੇ ਸਾਡੀ ਸਟੇਟ ਲੀਡਰਸ਼ਿਪ ਆ, ਉਹਨਾਂ ਨੇ ਮੇਰੀ ਇਲੈਕਸ਼ਨ ਪੂਰਾ ਯੂਨਾਈਟਿਡ ਹੋ ਕੇ ਆਪਣੀ ਇਲੈਕਸ਼ਨ ਸਮਝ ਕੇ ਲੜਿਆ, ਜਿਸ ਕਾਰਨ ਜਿਹੜਾ ਦੂਜੀਆਂ ਪਾਰਟੀਆਂ ਵੱਲੋਂ ਅੰਨ੍ਹੇ ਪਾਣੀ ਵਾਂਗੂ ਪੈਸਾ ਵਹਾਉਣ ਦੇ ਬਾਵਜੂਦ ਵੀ ਸਾਨੂੰ ਇਹ ਲੋਕਾਂ ਨੇ ਮਾਣ ਦਿੱਤਾ। ਤਾਂ ਜਿਹੜੀ ਉਹ ਸਾਰੇ ਆਗੂਆਂ ਦੀ, ਸਾਰੇ ਵਰਕਰਾਂ ਦੀ ਮੈਂ ਜਿੱਤ ਮੰਨਦਾ।
ਤੁਸੀਂ ਕਹਿੰਦੇ ਸੀ ਇੱਕ ਵਰਕਰ ਨੂੰ ਟਿਕਟ ਦੇਣੀ ਬਹੁਤ ਵੱਡੀ ਐਲਾਨ ਕੀਤੀ ਸੀ, ਪਰ ਤੁਹਾਨੂੰ ਦੇਖ ਕੇ ਸਾਫ਼ ਕੀਤੀ। ਅੱਜ ਕੀ ਕਹਿਣਾ ਇਸ ਤੇ ਲੈ ਕੇ?
ਦੇਖੋ, ਮੈਂ ਤਾਂ ਇਹੀ ਕਹੂੰਗਾ, ਸਾਰੀਆਂ ਪਾਰਟੀਆਂ ਲਈ ਕਹੂੰਗਾ ਕਿ ਥੋੜਾ ਜਿਹਾ ਦੇਖ ਕੇ ਜੋ ਬੰਦਾ ਵਿਚਰਦਾ ਤੇ ਜਿਹੜਾ ਜਿਵੇਂ ਹੁਣ ਮੇਰੇ ਜਿੱਤਣ ਦੇ ਨਾਲ ਹੋਰ ਜਿਹੜੇ 20-30 ਨੌਜਵਾਨਾਂ ਦੇ ਜਿਹੜੇ ਕਰਮ ਖੁੱਲਣਗੇ, ਉਹਨਾਂ ਨੂੰ ਮੌਕਾ ਮਿਲੂਗਾ। ਪਾਰਟੀ ਨੂੰ ਇੱਕ ਭਰੋਸਾ ਹੋ ਗਿਆ ਵੀ ਵੱਡਾ ਚਿਹਰਾ ਹੀ ਸਾਰਾ ਕੁਝ ਨਹੀਂ ਹੁੰਦਾ, ਵੀ ਜਿਹੜੇ ਵਰਕਰ ਵੀ ਸੀਟ ਜਿੱਤ ਕੇ ਦੇ ਸਕਦਾ। ਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਵੀ ਇੱਕ ਜਿਹੜੀ ਇੱਕ ਪਰਸੈਪਸ਼ਨ ਸੀ ਵੀ ਜਿਹੜੀ ਜਿਮਨੀ ਚੋਣ ਆ ਸਰਕਾਰ ਦੀ ਹੁੰਦੀ ਹੈ, ਤੇ ਉਹ ਵੀ ਆਮ ਆਦਮੀ ਪਾਰਟੀ ਜਿਹਨੂੰ ਆਪਣੀ ਰਾਜਧਾਨੀ ਮੰਨਦੇ ਸੀ, ਉੱਥੋਂ ਮੈਨੂੰ ਉਹਨਾਂ ਨੇ ਜਿਤਾਇਆ। ਮੈਂ ਲੋਕਾਂ ਦਾ ਹਮੇਸ਼ਾ ਦਿਲ ਦੀਆਂ ਗਹਿਰਾਈਆਂ ਵਿੱਚ ਧੰਨਵਾਦ ਕਰਦਾ। ਉੱਥੇ ਜਿਹੜਾ ਉਹਨਾਂ ਨੂੰ ਭਰੋਸਾ ਵੀ ਦਿੰਦਾ ਵੀ ਜੋ ਉਹਨਾਂ ਨੇ ਮੇਰੇ ਤੇ ਭਰੋਸਾ ਕੀਤਾ ਐਡਾ ਵੱਡਾ, ਤੇ ਉਹਨੂੰ ਮੈਂ ਕਦੇ ਵੀ ਟੁੱਟਣ ਨਹੀਂ ਦੇਵਾਂਗਾ।
ਆਮ ਆਦਮੀ ਪਾਰਟੀ ਹਰਿੰਦਰ ਧਾਲੀਵਾਲ ਨੂੰ ਹਰਾਇਆ ਮੰਨਦੇ ਕਿ ਮੀਤ ਹੇਅਰ ਨੂੰ?
ਦੇਖੋ, ਚਲੋ ਆਮ ਆਦਮੀ ਪਾਰਟੀ ਹਾਰ ਗਈ, ਮੇਰੇ ਸਾਰਿਆਂ ਨਾਲ ਨਿੱਜੀ ਤਾਲੁਕਾਤ ਬਹੁਤ ਵਧੀਆ, ਮੈਂ ਕੋਈ ਐਸਾ ਉਹਨਾਂ ਬਾਰੇ ਬਿਆਨ ਨਹੀਂ ਦੇਣਾ ਚਾਹੁੰਦਾ। ਮੇਰੇ ਭਰਾ ਨੇ ਉਹ ਵੀ, ਤੇ ਬਹੁਤ ਵਧੀਆ ਹੈਲਥੀ ਕੰਪੀਟੀਸ਼ਨ ਹੋਇਆ, ਸਾਰਿਆਂ ਨੇ ਵਧੀਆ ਕੰਪੀਟੀਸ਼ਨ ਦਿੱਤਾ। ਕੋਈ ਜਿੱਤ ਹਾਰਾਂ ਹੁੰਦੀਆਂ ਰਹਿੰਦੀਆਂ, ਅਸੀਂ ਸਾਰੇ ਜਿੱਤੇ ਹੋਏ ਹਾਂ।
ਵੱਖ-ਵੱਖ ਪਾਰਟੀਆਂ ਨੂੰ ਕਿਵੇਂ ਦੇਖਦੇ ਹੋ? ਭਾਜਪਾ ਵੀ ਸੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਸੀ।
ਦੇਖੋ, ਮੈਨੂੰ ਇੱਕ ਗੱਲ ਸੀ, ਮੈਂ ਆਪਣੀ ਇਲੈਕਸ਼ਨ ਬੜੇ ਸਾਫ਼ ਸੁਥਰੇ ਢੰਗ ਨਾਲ ਲੜਿਆ। ਜਿਹੜੀ ਉਹਨਾਂ ਨੇ ਪੈਸੇ ਦੀ ਦੁਰਵਰਤੋਂ ਕੀਤੀ, ਮੈਨੂੰ ਉਸ ਗੱਲ ਦਾ ਗਿਲਾ ਹੈ।
ਵੀ ਉਹਨਾਂ ਨੂੰ ਇਸ ਤਰ੍ਹਾਂ ਜਿਹੜਾ ਸਾਨੂੰ ਪੋਲਿਟਿਕਸ ਤੇ ਰਾਜਨੀਤੀ ਵਿੱਚ ਕੋਈ ਸੁਧਾਰ ਲਿਆਉਣਾ ਚਾਹੀਦਾ ਤੇ ਜਿਹੜੀ ਪੈਸੇ ਦੀ ਵਰਤੋਂ ਹੈ, ਇਹ ਬਿਲਕੁਲ ਬੰਦ ਹੋਣੀ ਚਾਹੀਦੀ ਹੈ। ਉਹਦੀ ਬਜਾਏ ਉਹਨਾਂ ਨੂੰ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ ਤਾਂ ਕਿ ਉਹਨਾਂ ਨੂੰ ਅੱਗੇ ਤੋਂ ਪੈਸੇ ਵੰਡਣ ਦੀ ਲੋੜ ਨਾ ਪਵੇ।
ਤੁਸੀਂ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਸੀ, ਹੁਣ ਪੂਰੇ ਹੋਣਗੇ?
ਦੇਖੋ, ਮੈਂ ਲੋਕਾਂ ਦੀ ਲੜਾਈ ਲੜਨ ਦੀ ਗੱਲ ਕੀਤੀ ਸੀ, ਉਹ ਮੈਂ ਲੜਾਈ ਲੜੂੰਗਾ। ਇੱਥੋਂ ਦੇ ਹਰ, ਚਾਹੇ ਉਹ ਮਜ਼ਦੂਰ ਹੈ, ਚਾਹੇ ਕਿਸਾਨ ਹੈ, ਚਾਹੇ ਵਪਾਰੀ ਹੈ, ਚਾਹੇ ਮੁਲਾਜ਼ਮ ਨੇ, ਚਾਹੇ ਪੈਨਸ਼ਨਰ ਨੇ ਤੇ ਚਾਹੇ ਸਾਡੇ ਨੌਜਵਾਨ ਨੇ, ਮੈਂ ਜਿਹੜਾ ਹਰ ਵਰਗ ਆ ਜਿਨ੍ਹਾਂ ਨੇ ਇਹਨਾਂ ਨੇ ਬੋਗਸ ਕਮੈਂਟਸ ਕੀਤੀਆਂ, ਮੈਂ ਹਰ ਵਰਗ ਦੀ ਲੜਾਈ ਵਿਧਾਨ ਸਭਾ ਦੇ ਵਿੱਚ ਲੜੂੰਗਾ। ਵਿਧਾਨ ਸਭਾ ਤੋਂ ਬਜਾਏ ਜੇ ਕਿਤੇ ਮੈਨੂੰ ਸੜਕ ਤੇ ਹੀ ਬੈਠਣਾ ਪਏਗਾ, ਉਹਨਾਂ ਲੋਕਾਂ ਦੀ ਖਾਤਰ ਸੜਕ ਤੇ ਬੈਠ ਕੇ ਲੜਾਈ ਲੜੂੰਗਾ।
ਸਾਰੇ ਮੀਡੀਆ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
Thank you, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਆਪਣੇ ਪਤੀ ਦੇ ਨਾਲ ਪੂਰੇ ਉਹਦੇ ਨਾਲ, ਕਹਿੰਦੇ ਹੁੰਦੇ ਨੇ ਕਦਮ ਨਾਲ ਕਦਮ ਮਿਲਾ ਕੇ ਖੜੋ, ਉਹ ਵੀ ਕਰਕੇ ਸਿੱਧ ਵਿਖਾਇਆ, ਸਾਰੀਆਂ ਭੈਣਾਂ ਦਾ ਮਾਣ ਵਧਾਇਆ ਵੀ ਜੇ ਆਪਣੇ ਆਪਣੇ ਪਤੀ ਦੇ ਨਾਲ ਉਹਨਾਂ ਨੂੰ ਟਿਕਟ ਹਾਈ ਕਮਾਂਡ ਨੇ ਦਿੱਤੀ, ਉਹਨਾਂ ਤੇ ਭਰੋਸਾ ਕੀਤਾ ਵਾ, ਤੇ ਜੇ ਨਾਲ ਸਾਰਾ ਪਰਿਵਾਰ ਇਕਜੁੱਟ ਹੋ ਕੇ ਖੜੇ ਤੇ ਉਹ ਹਰ ਹਰ ਮੁਸ਼ਕਲ 'ਚ ਆਪਾਂ ਅੱਗੇ ਵੱਧ ਕੇ ਕਾਮਯਾਬ ਹੋ ਸਕਦੇ ਆ। ਪਰਿਵਾਰ ਖੜਿਆ, ਇਲਾਕਾ ਖੜਿਆ, ਕਿਹਨੇ ਕਿਹਨੇ ਨਹੀਂ ਸਾਥ ਦਿੱਤਾ, ਕਿਹਦਾ ਕਿਹਦਾ ਮੈਂ ਧੰਨਵਾਦ ਕਰਾਂ। ਸਾਰੇ ਬਰਨਾਲਾ ਵਾਸੀਆਂ ਦਾ, ਸਭ ਦਾ ਧੰਨਵਾਦ। ਉਸ ਸੱਚੇ ਪਾਤਸ਼ਾਹ ਨੇ ਇਹਨਾਂ 'ਚ ਵਸ ਕੇ ਤੇ ਇਹ ਕਾਮਯਾਬ ਲੀਡ ਸਾਨੂੰ ਹਾਸਲ ਕਰਕੇ ਦਿਖਾਈ ਹੈ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿੰਨੀ ਉਮੀਦ ਸੀ, ਕਿੰਨੀ ਉਮੀਦ ਸੀ, ਕਿੰਨੀ ਟੱਕਰ ਲੱਗਦੀ ਸੀ?
ਉਮੀਦ ਤਾਂ ਹੈਗੀ ਸੀਗੀ, ਇਹ ਨਹੀਂ ਸੀ ਕਿ ਅਸੀਂ ਇੱਕ ਦਿਨ ਵੀ ਡੋਲੇ ਹੋਈਏ ਕਿ ਸਾਨੂੰ ਐਂ ਲੱਗੇ ਕਿ ਅਸੀਂ ਜਿੱਤਣਾ ਨਹੀਂ ਹੈਗਾ। ਜਿੱਤ ਤਾਂ ਸਾਡੇ ਦਿਨ ਤੋਂ ਪਹਿਲੇ ਦਿਨ ਤੋਂ ਹੀ ਸਾਡੇ ਮਨ 'ਚ ਸੀ, ਅਸੀਂ ਜਿੱਤਣਾ ਜਿੱਤਣਾ ਹੀ ਹੈ, ਪਰ ਸਾਨੂੰ ਇਹ ਸੀ ਕਿ ਅਸੀਂ ਜਿੱਤ ਕੇ ਦਿਖਾਈਏ। ਆ ਤੁਸੀਂ ਦੇਖ ਰਹੇ ਹੋ, ਸਾਰੇ ਸ਼ਹਿਰ ਵਾਸੀਆਂ ਦੀਆਂ ਬਹੁਤ ਉਮੀਦਾਂ ਨੇ ਕਾਲਾ ਢਿੱਲੋਂ ਜੀ ਤੇ, ਤੇ ਉਹਨਾਂ ਦੀਆਂ ਜਿਸ ਤਰ੍ਹਾਂ ਉਹਨਾਂ ਨੇ ਨਾਅਰਾ ਵੀ ਲਿਖਿਆ ਸੀ, ਨਾਲ ਖੜੇ ਆ ਲੜਾਂਗੇ, ਤੇ ਉਹ ਸਿੱਧ ਕਰਕੇ ਦਿਖਾਇਆ ਤੇ ਉਹ ਕਰਕੇ ਹੁਣ ਦਿਖਾਉਣਗੇ ਉਹਨਾਂ। ਇਹ ਸਾਰਾ ਬਰਨਾਲਾ ਹੀ ਐਮਐਲਏ ਬਣਿਆ ਆ ਜਿਹੜਾ ਕਾਲਾ ਢਿੱਲੋਂ ਜੀ ਨੇ। ਸਾਰਾ ਬਰਨਾਲੇ ਦੇ ਹਰ ਵਰਕਰ, ਹਰ ਕੋਈ ਕਹਿੰਦਾ ਮੈਂ ਐਮਐਲਏ। ਲੋਕਾਂ ਨੂੰ ਵੇਖ ਕੇ ਇੰਨਾ ਖੁਦ ਇਹ ਮਹਿਸੂਸ ਕਰ ਰਹੇ ਆ ਕਿ ਇਕੱਲੇ ਢਿੱਲੋਂ ਪਰਿਵਾਰ ਨਹੀਂ ਐਮਐਲਏ ਸੀ, ਸਾਰੇ ਹੀ ਐਮਐਲਏ ਆ।